ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਕਰ ਰਹੇ ਹਾਂ ਤੇ ਅੱਠਵੀਂ ਪਾਰ ਵਾਰ ਦੀਆਂ ਪੰਜ ਪੌੜੀਆਂ ਆਪਣੀ ਹੋ ਗਈਆਂ ਸਨ। ਇਹ ਸਾਰੀ ਸੰਥਿਆ ਪਲੇਲਿਸਟ ਵਿੱਚ ਪਈ ਹੋਈ ਹੈ। ਲੱਖ ਚੌਰਾਸੀ ਜੋਨ ਵਿੱਚ ਮਾਨਸ ਜਨਮ ਦੁਰਲੰਭ ਉਪਾਇਆ। ਚੁਰਾਸੀ ਲੱਖ ਜੋਨੀਆਂ ਵਿੱਚ ਮਨੁੱਖ ਜਨਮ ਵੱਡਾ ਦੁਰਲੱਭ ਪੈਦਾ ਕੀਤਾ ਹੈ। ਚਾਰ ਵਰਨ ਚਾਰ ਮਜ਼ਹਬਾਂ ਹਿੰਦੂ ਮੁਸਲਮਾਨ ਸਦਾਇਆ। ਹਿੰਦੂਆਂ ਵਿੱਚ ਖੱਤਰੀ, ਬ੍ਰਾਹਮਣ, ਵੈਸੂਦ ਚਾਰ ਵਰਨ ਕਰਕੇ ਔਰ ਮੁਸਲਮਾਨਾਂ ਵਿੱਚ ਚਾਰ ਮਜ਼ਹਬ ਕਰਕੇ ਹਿੰਦੂ ਮੁਸਲਮਾਨ ਸਦਾਏ। ਕਿਤੜੇ ਪਰਖ ਵਖਾਨੀਆਂ ਕਿਤੜੇ ਪੁਰਖ ਵਖਾਣੀਆਂ ਨਾਰ ਸੁਮਾਰ ਅਗਣਤ ਗਣਾਇਆ। ਕਈ ਪੁਰਖ ਕਹੀਦੇ ਹਨ, ਕਈ ਇਸਤਰੀਆਂ ਰਚੀਆਂ, ਗਿਣਤੀ ਅਣਗਿਣਤ ਰੱਖੀ। ਤ੍ਰੈ ਗੁਣ ਮਾਇਆ ਚਲਿਤ ਹੈ, ਬ੍ਰਹਮਾ ਵਿਸ਼ਨ ਮਹੇਸ਼ ਰਚਾਇਆ। ਇਹ ਵੀ ਤ੍ਰੈ ਗੁਣੀ ਮਾਇਆ ਦਾ ਚਲਿੱਤਰ ਹੈ ਕਿ ਜੋ ਕਹਿੰਦੇ ਹਨ ਕਿ ਬ੍ਰਹਮਾ ਵਿਸ਼ਨੂੰ ਸ਼ਿਵ ਰਚ ਦਿੱਤੇ ਹਨ। ਵੇਦ ਕਤੇਬਾਂ ਵਾਚਦੇ ਇੱਕ ਸਾਹਿਬ ਦੋਇ ਰਾਹ ਚਲਾਇਆ। ਹਿੰਦੂ ਵੇਦ ਤੇ ਮੁਸਲਮਾਨ ਕਿਤਾਬਾਂ ਵਾਚਦੇ ਹਨ, ਸਾਹਿਬ ਇੱਕੋ ਹੈ, ਰਾਹ ਦੋ ਚਲਾ ਧਰੇ ਹਨ। ਸ਼ਿਵ ਸ਼ਕਤੀ ਵਿੱਚ ਖੇਲ ਕਰ ਜੋਗ ਭੋਗ ਬਹੁ ਚਲਿਤ ਬਣਾਇਆ। ਸਤੋ ਤਮੋ ਵਿੱਚ ਖੇਲ ਕਰਕੇ ਜੋਗ ਭੋਗ ਦਾ ਬੜਾ ਚਰਿੱਤਰ ਰਚਿਆ ਹੈ। ਜੋ ਸਤੋ ਗੁਣੀ ਹਨ ਜੋਗਾ ਅਭਿਆਸ ਕਰਕੇ, ਅਰ ਜੋ ਤਮੋ ਗੁਣੀ ਹਨ ਭੋਗਾਂ ਵਿੱਚ ਆਸਕਤ ਹਨ। ਸਾਧ ਅਸਾਧ ਸੰਗਤ ਫਲ ਪਾਇਆ। ਸੰਗਤ ਦਾ ਫਲ ਭਲਾ ਬੁਰਾ ਬਣਾ ਛੱਡਿਆ। ਚਾਰ ਵਰਨ ਛੇ ਦਰਸ਼ਨਾ ਸ਼ਾਸਤਰ ਵੇਦ ਪੁਰਾਣ ਸੁਣਾਇਆ। ਚਾਰੇ ਵਰਨ ਛੇ ਸ਼ਾਸਤਰ ਚਾਰ ਵੇਦ ਅਠਾਰਾਂ ਪੁਰਾਣਾਂ ਨੂੰ ਸੁਣਾਉਣ ਲੱਗੇ। ਦੇਵੀ ਦੇਵ ਸਰੇਵ ਦੇ ਦੇਵ ਸਥਲ ਤੀਰਥ ਪਰਮਾਇਆ। ਦੇਵੀਆਂ ਦੇਵਤਿਆਂ ਨੂੰ ਸੇਵਨ ਠਾਕੁਰ ਦੁਆਰਿਆਂ ਤੇ ਤੀਰਥਾਂ ਵੱਲ ਪਰਮਾਉਣ ਲੱਗ ਪਏ। ਗਣ ਗੰਧਰਬ ਅਪਛਰਾ ਸੁਰਪਤ ਇੰਦਰ ਇੰਦਰਾਸਨ ਛਾਇਆ। ਕਈ ਗਣ ਗੰਧਰਬ ਤੇ ਅਪਛਰਾਂ ਤੇ ਸੁਰਾਂ ਦੇ ਪਤੀ ਇੰਦਰ ਹੋ ਕੇ ਇੰਦਰਾਸਨ ਪਰ ਬੈਠੇ, ਭਾਵ ਇਹਨਾਂ ਦੀ ਆਰਾਧਨਾ ਵਿੱਚ ਲੱਗ ਗਏ। ਜਤੀ ਸਤੀ ਸੰਤੋਖੀਆ ਸਿੱਧ ਨਾਥ ਅਵਤਾਰ ਗਣਾਇਆ। ਕਈ ਜਤੀ ਸਤੀ ਸੰਤੋਖੀ ਹੋ ਰਹੇ ਹਨ, ਕਈ ਸਿੱਧ ਅਤੇ ਨੌ ਨਾਥ ਚੌਵੀ ਅਵਤਾਰਾਂ ਨੂੰ ਗਿਣਨ ਲੱਗੇ, ਭਾਵ ਮੰਨਣ ਲੱਗੇ। ਜਪ ਤਪ ਸੰਜਮ ਹੋਮ ਜਗ ਵਰਤ ਨੇਮ ਨੈਵੇਦ ਪੁਜਾਇਆ। ਕਈ ਜਪ ਤਪ ਸੰਜਮ ਹੋਮ ਜਗ ਵਰਤ ਨੇਮ ਨੈਵੇਦ ਰੱਖ ਕਰਕੇ ਠਾਕੁਰ ਪੂਜਾ ਵਿੱਚ ਰਹੇ। ਸਿੱਖਾ ਸੂਤਰ ਸਿੱਖਾ ਸੂਤਰ ਮਾਲਾ ਤਿਲਕ ਪਿੱਤਰ ਕਰਮ ਦੇ ਕਰਮ ਕਮਾਇਆ। ਕਈ ਬੋਦੀ ਜਨੇਊ ਮਾਲਾ ਤਿਲਕ ਪਿਮਰਤੇ ਵੇਦਕ ਕਰਮ ਕਮਾਉਣ ਲੱਗ ਪਏ। ਪੁੰਨ ਦਾਨ ਉਪਦੇਸ਼ ਦੜਾਇਆ। ਕਹਿੰਦੇ ਪੁੰਨ ਦਾਨ ਦਾ ਉਪਦੇਸ਼ ਕਰਨ ਲੱਗੇ। ਪੀਰ ਪੈਗੰਬਰ ਔਲੀਏ ਗੌਸ ਕੁਤਬ ਵਲੀਉੱਲਹ ਵਲੀ ਉੱਲਹ, ਇਸ ਤਰ੍ਹਾਂ ਪਾਠ ਉਚਾਰਨ ਕਰਨਾ। ਕੁਤਬ ਵਲੀ ਉੱਲਹ ਜਾਣੇ। ਪੀਰ ਪੈਗੰਬਰ ਔਲੀਏ ਗੌਸ ਕੁਤਬ ਵਲੀ ਉੱਲਾ ਆਦਿ ਮੁਸਲਮਾਨਾਂ ਵਿੱਚ ਸਾਈਂ ਲੋਕਾਂ ਦੇ ਦਰਜੇ ਜਾਣੇ ਜਾਂਦੇ ਹਨ। ਸ਼ੇਖ ਮਸਾਇਕ ਆਖੀਅਨ ਲੱਖ ਲੱਖ ਦਰ ਦਰਵੇਸ਼ ਵਖਾਣੇ। ਲੱਖਾਂ ਸ਼ੇਖ ਲੱਖਾਂ ਮਸਾਇਕ ਆਖੀਦੇ ਹਨ, ਲੱਖਾਂ ਖੁਦਾ ਦੇ ਦਰਵਾਜ਼ੇ ਤੇ ਦਰਵੇਸ਼ ਕਹੀਦੇ ਹਨ। ਸੋਧੇ ਲੱਖ ਸ਼ਹੀਦ ਹੋਏ ਲੱਖ ਅਬਦਾਲ ਮਲੰਗ ਮਿਲਾਣੇ। ਲੱਖਾਂ ਸੋਧੇ ਲੱਖਾਂ ਸ਼ਹੀਦ ਲੱਖਾਂ ਅਬਦਾਲ ਫਕੀਰੀ ਦਾ ਦਰਜਾ, ਲੱਖਾਂ ਮਲੰਗ ਫਕੀਰੀ ਦੇ ਦਰਜੇ ਮਿਲਦੇ ਹਨ। ਸਿੰਧੀ ਰੁਕਨ ਕਲੰਦਰਾ ਲੱਖ ਉਲਮਾਓ ਮੁੱਲਾ ਮੌਲਾਣੇ। ਲੱਖਾਂ ਸਿੰਧੀ ਜਾਤ ਵਾਲੇ ਫਕੀਰ ਹਨ, ਲੱਖਾਂ ਕਲੰਦਰਾਂ ਦੇ ਸ਼੍ਰੋਮਣੀ ਮਹੰਤ ਹਨ, ਲੱਖਾਂ ਪੜ੍ਹੇ ਹੋਏ ਮੁੱਲਾਂ ਤੇ ਮੌਲਵੀ ਹਨ। ਸ਼ਰ੍ਹ ਸ਼ਰੀਅਤ ਆਖੀਐ ਤਰਕ ਤਰੀਕਤ ਰਾਹ ਸਿਆਣੇ। ਕਈ ਸ਼ਰੀਅਤ ਕਰਮ ਕਾਂਡ ਆਖਦੇ ਹਨ, ਕੋਈ ਤਰੀਕਤ ਦੀ ਕਿਤਾਬ ਤੋਂ ਤਰਕ ਦਾ ਵੈਰਾਗ ਦਾ ਰਾਹ ਸਿਆਣਦੇ ਹਨ। ਮਾਰਫਤੀ ਮਾਰੂਫ ਲੱਖ ਹੱਕ ਹਕੀਕਤ ਹੁਕਮ ਸਮਾਣੇ। ਲੱਖਾਂ ਮਾਰਫਤ ਦੀ ਕਿਤਾਬ ਤੋਂ ਗਿਆਨੀ ਹਕੀਕਤ ਤੋਂ ਸੱਚੇ ਹੁਕਮ ਵਿੱਚ ਲੱਗੇ ਹੋਏ ਹਨ। ਬੁਰਜਕਵਾਰ ਬੁਜ਼ਰਗਵਾਰ, ਇਹ ਬੁਜ਼ਰਗਵਾਰ ਬਜ਼ੁਰਗ ਤੋਂ ਬਣਿਆ। ਬੁਜ਼ਰਗਵਾਰ ਹਜ਼ਾਰ ਮੁਹਾਣੇ, ਹਜ਼ਾਰਾਂ ਹੀ ਕਹਿੰਦੇ ਬਜ਼ੁਰਗਵਾਰ ਆਗੂ ਬਣ ਰਹੇ ਹਨ। ਕਿਤੜੇ ਬਾਹਮਣ ਸਾਰਸੁਤ ਵਿਰਤੀ ਸਰ ਲਗਾਇਤ ਲੋਏ। ਕਈ ਸਾਰਸੁਤ ਜਾਤ ਦੇ ਬ੍ਰਾਹਮਣ, ਕਈ ਵਿਰਤੀਸੁਰ ਪ੍ਰੋਹਤ, ਕਈ ਲੋਕਾਂ ਦੇ ਲਾਗੀ ਹਨ। ਕਿਤੜੇ ਗੌੜ ਕਨੋਜੀਏ, ਕਨੋਜੀਏ ਪਾਠ ਇਕੱਠਾ ਹੈ। ਕਨੋਜੀਏ ਤੀਰਥਵਾਸੀ ਕਰਦੇ ਢੋਏ। ਕਈ ਕਹਿੰਦੇ ਗੌੜ ਕਈ ਕਨੋਜੀਏ ਹਨ, ਕਈ ਤੀਰਥਵਾਸੀ ਹਨ, ਯਾਤਰੀਆਂ ਨਾਲ ਮੇਲੇ ਕਰਦੇ ਹਨ, ਭਾਵ ਤੀਰਥਾਂ ਪੁਰ ਹੀ ਰਹਿੰਦੇ ਹਨ, ਉੱਥੇ ਜਜਮਾਨਾਂ ਨੂੰ ਅੱਗੋਂ ਆ ਮਿਲਦੇ ਹਨ। ਕਿਤੜੇ ਲੱਖ ਸਨੌਡੀਏ, ਸਨੌਡੀਏ ਪਾਠ ਇਕੱਠਾ ਹੈ। ਸਨੌਡੀਏ ਪਾਂਧੇ ਪੰਡਤ ਵੈਦ ਖਲੋਏ। ਕਈ ਲੱਖਾਂ ਆਪ ਨੂੰ ਸਨੌਡੀਏ ਬ੍ਰਾਹਮਣ ਅਖਵਾਉਂਦੇ ਹਨ, ਕਈ ਪਾਂਧੇ ਮੁੰਡੇ ਪੜ੍ਹਾਉਂਦੇ ਹਨ, ਕਈ ਪੰਡਤ ਵਿਦਵਾਨ, ਕਈ ਇੱਕ ਵੈਦ ਖੜੇ ਹਨ। ਕੇਤੜਿਆਂ ਲੱਖ ਜੋਤਕੀ ਵੇਦ ਵੇਦੋਏ ਲੱਖ ਭੁਲੋਏ। ਕਈ ਬ੍ਰਾਹਮਣ ਡਕੌਤ ਹਨ, ਉਹ ਨੌ ਗ੍ਰਹਿਾਂ ਸ਼ਨਿੱਚਰ ਜਾਂ ਤੁਲਾਂ ਦਾ ਧਾਨ ਲੈਂਦੇ ਹਨ। ਕਈ ਲੱਖਾਂ ਜੋਤਸ਼ੀ ਉਹ ਹੱਥ ਦੀਆਂ ਰੇਖਾਂ ਹੀ ਦੇਖਦੇ ਭਵਿੱਖ ਦੱਸਦੇ ਹਨ। ਕਿਤੜੇ ਲੱਖ ਕਵੀਸ਼ਰਾ ਬ੍ਰਾਹਮਣ ਭਾਟ ਬ੍ਰਹਮਾਉ ਬਖੋਏ। ਕਈ ਲੱਖ ਕਵੀਸ਼ਰ, ਕਈ ਭੱਟ ਕਲਿਆਣ ਕਰਨ ਵਾਲੇ ਬ੍ਰਾਹਮਣ ਹਨ, ਕਈ ਬ੍ਰਹਮਾ ਦੀ ਔਲਾਦ ਅਖਵਾਉਂਦੇ ਹਨ। ਕੇਤੜਿਆਂ ਅਭਿਆਗਤਾਂ ਘਰ ਘਰ ਮੰਗਦੇ ਲੈ ਕਨਸੋਏ। ਕਈ ਅਭਿਆਗਤ ਹਨ, ਭਾਵ ਉਹਨਾਂ ਦੀ ਜਜਮਾਨੀ ਪ੍ਰੋਹਤੀ ਨਹੀਂ, ਉਹ ਘਰ ਘਰ ਕਨਸੋਈਏ ਲੈਂਦੇ ਮੰਗਦੇ ਫਿਰਦੇ ਹਨ। ਭਾਵ ਅੱਜ ਫਲਾਣੀ ਗਲੀ ਵਿੱਚ ਵਿਆਹ ਜਾਂ ਸ਼ਰਾਧ ਹੈ, ਉੱਥੇ ਹਰੀ ਚੁਗ ਹੋ ਕੇ ਜਾ ਪਹੁੰਚਦੇ ਹਨ। ਕਿਤੜੇ ਸੌਣ ਸਵਾਣੀ ਹੋਏ।
ਕਿਤੜੇ ਸੌਣ ਸਾਵਣੀ ਸਗਨ ਹੀ ਮਨਾਉਂਦੇ ਹਨ, ਭਾਵ ਜੋ ਕੰਮ ਕਰਦੇ ਹਨ ਸਗਨ ਮਨਾਉਂਦੇ ਹਨ ਜਾਂ ਸਗਨ ਦੱਸ ਕੇ ਉਪਜੀਵਕਾ ਤੋਰਦੇ ਹਨ। ਕਿਤਰੇ ਖੱਤਰੀ ਬਾਹਰੀ ਕੇਤੜਿਆਂ ਹੀ ਬਵੰਜਾ ਹੀ ਬਵੰਜਾ ਹੀ ਇਸ ਤਰ੍ਹਾਂ ਉਚਾਰਨ ਕਰਨਾ। ਖੱਤਰੀਆਂ ਦੀਆਂ ਜਾਤਾਂ ਵਿੱਚ ਕਿਤਨੇ ਬਾਹਰੀ ਕਿਤਨੇ ਬਵੰਜਾ ਹੀ ਹਨ। ਪਾਵਾਧੇ ਪਾਵਾਧੇ ਪਾਚਾਧਿਆ ਫਲੀਆਂ ਖੁਖਰਾਇਣ ਅਵਗਾਹੀ। ਕਈ ਪਵਾਧੇ ਕਈ ਪਚਾਧੇ ਕਈ ਫਲੀਆਂ ਖੁਖਰਾਇਣ ਇੱਕ ਜਾਤ ਹੈ, ਖੁਖਰਾਇਣ ਗਲ ਕੀ ਬੇਅੰਤ ਹੀ ਹਨ। ਕੇਤੜਿਆਂ ਚਰੋਤੜੀ ਚੌੜੋ ਤੜੀ ਕੇਤੜਿਆਂ ਸਰੀਨ ਵਿਲਾਹੀ। ਹੁਣ ਇਹ ਜਿਹੜਾ ਪਾਠ ਸੰਗਤ ਜੀ, ਚੌੜੋ ਚੱਚਾ ਊੜੇ ਔਂਕੜ ਰਾੜੇ ਹੋੜਾ, ਚੌੜੋ ਪੜ੍ਹ ਕੇ ਤੱਤਾ ਰਾਰੇ ਬਿਹਾਰੀ, ਚੌਰੋ ਚੌੜੋ ਤਰੀ ਕੇਤੜਿਆਂ ਸੇਰੀਨ ਵਿਲਾਹੀ, ਸੇਰੀਨ ਉਚਾਰਨ ਕਰਨਾ। ਕਿਤੜੇ ਕਹਿੰਦੇ ਚਰੌਤੜੀ ਕਿਤਨੇ ਸਰੀਰ ਸਰੀਨ ਕਿਤਨੇ ਵਿਲਾਹੀ। ਕੇਤੜਿਆਂ ਅਵਤਾਰ ਹੋਏ ਚੱਕਰ ਵਰਤ ਰਾਜੇ ਦਰਗਾਹੀ। ਕਈ ਇਹਨਾਂ ਵਿੱਚੋਂ ਰਾਮ ਕ੍ਰਿਸ਼ਨ ਅਵਤਾਰ ਵੀ ਹੋਏ ਨੇ, ਕਈ ਮਾਨਦਾਤਾ ਆਦ ਚੱਕਰਵਰਤੀ ਰਾਜੇ ਦਰਗਾਹੀ ਦਰਬਾਰਾਂ ਵਾਲੇ ਵੀ ਹੋਏ ਕਹੀਦੇ ਹਨ। ਸੂਰਜਵੰਸ਼ੀ ਆਖੀਅਨ ਸੋਮਵੰਸ਼ ਸੂਰਵੀਰ ਸਿਪਾਹੀ। ਸੂਰਜਵੰਸ਼ੀ ਚੰਦਰਵੰਸ਼ੀ ਰਾਮ ਕ੍ਰਿਸ਼ਨ ਕਈ ਸੂਰਬੀਰ ਤੇ ਸਿਪਾਹੀ ਲੜਵਏ ਹੋਏ ਕਹੀਦੇ ਹਨ। ਧਰਮ ਰਾਏ ਧਰਮਾਤਮਾ ਧਰਮ ਵਿਚਾਰ ਨਾ ਬੇਪਰਵਾਹੀ। ਪਰੰਤੂ ਧਰਮ ਰਾਏ ਵੱਡਾ ਧਰਮਾਤਮਾ ਹੈ, ਉਹ ਧਰਮ ਅਦਾਲਤ ਕਰਦਾ ਹੈ, ਬੇਪਰਵਾਹੀ ਨਹੀਂ ਕਰਦਾ, ਭਾਵ ਨਿਆਂ ਕਰਦਾ, ਕਿਸੇ ਅਵਤਾਰ ਜਾਂ ਚੱਕਰਵਰਤੀ ਰਾਜੇ ਦਾ ਮੁਲਾਹਜ਼ਾ ਨਹੀਂ ਕਰਦਾ। ਜਿਹਾ ਕੋ ਗੁਰੂ ਜੀ ਫਰਮਾਨ ਕਰਦੇ ਨੇ, ਰਾਜਾ ਪਰਜਾ ਸਭ ਕਰ ਮਾਰੇ ਐਸੋ ਕਾਲ ਬਡਾਨੀ ਰੇ। ਕਈ ਧਰਮ ਰਾਜ ਨੂੰ ਖੱਤਰੀ ਕਹਿੰਦੇ ਹਨ। ਦਾਨ ਦਾਨ ਖੜਗ ਮੰਤ ਭਗਤ ਸਲਾਹੀ। ਹੁਣ ਦੱਸਦੇ ਹਨ ਕਿ ਪ੍ਰਵਾਨ ਖੱਤਰੀ ਕੌਣ ਹੈ। ਦਾਨ ਦੇਣਾ, ਸ਼ਸਤਰ ਪਹਿਨ ਕੇ ਧਰਮ ਯੁੱਧ ਕਰਨਾ, ਮੰਤਰ ਜਪਣਾ, ਪਰਮੇਸ਼ਰ ਦੀ ਭਗਤੀ ਕਰਨੀ, ਇਹ ਸ਼ਲਾਘਾਯੋਗ ਕਹਿੰਦੇ ਜੋ ਕਦਮ ਹੈ। ਉਸ ਵੇਲੇ ਸ੍ਰੀ ਛਠਮ ਗੁਰੂ ਜੀ ਦੱਸ ਰਹੇ ਨੇ ਕਿ ਦਾਨ ਕਰੋ, ਸ਼ਸਤਰ ਧਾਰੋ ਤੇ ਨਾਮ ਜਪਣਾ ਕਰੋ। ਸੋ ਸੰਗਤ ਜੀ, ਦਸ ਪੌੜੀਆਂ ਆਪਣੀਆਂ ਅੱਠਵੀਂ ਵਾਰ ਦੀਆਂ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।